ਤੇ ਅੱਜ ਨੀਵੇਂ ਹੋਣਾ ਤਾਂ ਸਾਨੂੰ ਆਉਂਦਾ ਹੀ ਨਹੀਂ ਆ, ਜਦ ਕਿ ਸਾਡੇ ਯਿਸੂ ਮਸੀਹ ਦੇ ਕਲਾਮ ਦੇ ਵਿੱਚ ਅਸੀਂ ਕਹਿੰਦੇ ਆ, ਪ੍ਰਭੂ ਯਿਸੂ ਮਸੀਹ ਕਹਿੰਦਾ ਫਿਲਿੱਪੀਆਂ ਦੋ ਦੀ ਪੰਜ, ਤੁਹਾਡਾ ਉਹ ਸੁਭਾਅ ਹੋਵੇ ਜੋ ਮਸੀਹ ਯਿਸੂ ਦਾ। ਯਿਸੂ ਮਸੀਹ ਦਾ ਸੁਭਾਅ ਨੀਵੇਂ ਹੋਣ ਵਾਲਾ ਸੀ ਕਿ ਆਕੜ ਵਾਲਾ ਸੀ? ਮੇਰੇ ਨਾਲ ਗੱਲਬਾਤ ਕਰੋ ਅੱਜ, ਕੀ ਸੁਭਾਅ ਸੀ ਯਿਸੂ ਮਸੀਹ ਦਾ? ਅਸੀਂ ਨੀਵੇਂ ਹੋ ਕੇ ਦੇਖਦੇ ਹਾਂ। ਘਰ ਵਾਲਾ ਘਰ ਵਾਲੀ ਦੇ ਵਿੱਚ ਹੀ ਲੜਾਈ ਨਹੀਂ ਹੁੰਦੀ। ਘਰ ਵਾਲਾ ਕਹਿੰਦਾ ਲੈ ਤੇਰੀ ਜ਼ਿਆਦੀ ਆਕੜ, ਮੈਂ ਵੀ ਨਹੀਂ ਫੇਰ ਝੁਕਦਾ। ਘਰ ਵਾਲੀ ਵੀ ਕਹਿੰਦੀ ਹੈ ਮੈਂ ਵੀ ਫੇ ਆਇਆ ਵੱਡਾ ਚੱਕੀ ਫਿਰਦਾ, ਆਕੜ ਮੇਰੇ ਤੇ ਵੀ ਆਕੜ ਬੜੀ ਆ। ਸਮਝ ਆ ਰਹੀ ਗੱਲ ਦੀ ਕਿ ਨਹੀਂ? ਇੱਕ ਪਾਸੇ ਅਸੀਂ ਕਹਿੰਦੇ ਹਾਂ ਖੁਦਾ ਨੂੰ ਪਾਉਣਾ, ਅਸੀਂ ਨਾਮਦਾਨ ਲੈ ਹੋਇਆ ਪ੍ਰਭੂ ਦੇ, ਤੇ ਆਕੜ ਤੇਰੇ ਅੰਦਰ ਤੇ ਨਾਮਦਾਨ ਕਿੱਥੇ ਆ? ਨਾ ਨਾਮ ਹੈ ਤੇ ਨਾ ਦਾਨ ਆ, ਨਾ ਨਾਮ ਆ ਤੇ ਨਾ ਦਾਨ ਆ, ਤੇ ਤੂੰ ਨਾਮਦਾਨ ਕਾਹਦਾ ਲੈ ਲਿਆ ਓਏ? ਫੋਟੋ ਦਾ ਗਲ 'ਚ ਫੋਟੋ ਪਾ ਲਈ ਮੈਂ, ਇਹ ਨਾਮਦਾਨ ਆ? ਨਾਮ ਦਾ ਮਤਲਬ ਹੁੰਦਾ ਜਿਹਨੇ ਖੁਦਾ ਦਾ ਨਾਮ ਲੈ ਲਿਆ, ਖੁਦਾ ਵਾਂਗੂ ਨੀਵਾਂ ਹੋ ਗਿਆ, ਫਿਰ ਉਹਦੇ ਵਿੱਚ ਤਾਂ ਹੈ ਹੀ ਨਹੀਂ ਆ। ਸੁਣੋ ਤਾੜੀ, ਰੁਕੋ ਰੁਕੋ ਰੁਕੋ। ਨਾਮਦਾਨ ਦਾ ਜੇ ਮਤਲਬ ਸੁਣ ਲਿਓ, ਦਿਮਾਗ ਚੋਂ ਨਿਕਲ। ਨਾਮਦਾਨ ਦਾ ਮਤਲਬ ਕੀ? ਗਲ ਵਿੱਚ ਪਾਉਣ ਨਾਲ ਜਾਂ ਪ੍ਰਸ਼ਾਦਾ ਖਾਣਾ ਨਾਮਦਾਨ ਨਹੀਂ। ਨਾਮਦਾਨ ਦਾ ਮਤਲਬ ਜਿਹੜੇ ਬੰਦੇ ਨੇ ਪਰਮੇਸ਼ਵਰ ਨੂੰ ਪਾ ਲਿਆ, ਉਹ ਤਾਂ ਉਦਣ ਹੀ ਮਰ ਗਿਆ, ਫਿਰ ਉਹ ਨਹੀਂ ਜੀਂਦਾ, ਪਰਮੇਸ਼ਵਰ ਜੀਂਦਾ ਉਹਦੇ ਅੰਦਰ, ਪਰਮੇਸ਼ਵਰ ਜੀਂਦਾ, ਪਰਮੇਸ਼ਵਰ ਜੀਂਦਾ। ਇਹ ਆ ਨਾਮਦਾਨ, ਇਹ ਆ ਨਾਮਦਾਨ।
ਹਾਲੇਲੂਇਆ। ਬੋਲੇ ਯਿਸੂ ਮਸੀਹ ਕੇ ਨਾਮ ਕੀ।
ਹਾਲੇਲੂਇਆ,
ਹਾਲੇਲੂਇਆ।